ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਮੈਨੂੰ ਤਾਂ ਪਹਿਲੀ ਵਾਰ ਦਰਸ਼ਨ ਹੋਇਆ ਸਾਰਿਆਂ ਦੇ। ਸਾਡੇ ਜਸਵੰਤ ਸਿੰਘ ਜੀ, ਡਾਕਟਰ ਜਸਵੰਤ ਸਿੰਘ ਜੀ ਖੇੜਾ, ਇਹ ਸਾਡੇ ਕੋਲ ਹੁਣੇ ਜਾ ਕੇ ਆਏ ਸੀ, ਸਾਨੂੰ ਮਿਲ ਕੇ ਆਏ ਆ। ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ, ਵੀ ਆਪਾਂ ਰਲ ਮਿਲ ਕੇ ਸਾਰੀ ਸੇਵਾ ਕਰਨੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ ਕਿ ਜਿਹੜਾ ਆਪਾਂ ਧੀਆਂ ਬਾਰੇ ਸੋਚਿਆ, ਕਿਉਂਕਿ ਧੀਆਂ ਜਿਹੜੀਆਂ ਨੇ ਇਹ ਸਾਧ ਸੰਗਤ ਜੀ ਬਹੁਤ ਉੱਚਾ ਨਾਮ ਕਰਦੀਆਂ ਨੇ ਮਾਂ ਪਿਓ ਦਾ। ਅੱਜ ਭਾਵਾਂ ਦੀ ਮਾਂ ਹੀ ਧੀ ਦੀ ਵੈਰੀ ਹੋਈ ਆ ਵੈਸੇ ਤਾਂ, ਕਿਉਂਕਿ ਬੰਦਾ ਧੀ ਨੂੰ ਨਹੀਂ ਮਾਰਦਾ, ਮਾਂ ਹੀ ਮਾਰਦੀ ਹੈ। ਕਿਉਂ ਮਾਰਦੀ ਹੈ? ਕਹਿੰਦੀ ਪੁੱਤ ਆਉਣਾ ਚਾਹੀਦਾ। ਮਾਂ ਦੀ ਮੰਗ ਆ ਪੁੱਤ ਆਉਣਾ ਚਾਹੀਦਾ, ਧੀਆਂ ਬਾਅਦ ਆ ਗਈਆਂ, ਪੁੱਤ ਆਉਣਾ ਚਾਹੀਦਾ। ਪਰ ਨਹੀਂ ਪਿਆਰਿਓ, ਇਹ ਵਾਹਿਗੁਰੂ ਦੀ ਦੇਣ ਆ। ਕਿਉਂਕਿ ਦਾਸ ਵੀ ਸੇਵਾ ਨਿਭਾ ਰਿਹਾ, 35-40 ਸਾਲ ਹੋ ਗਏ ਸੇਵਾ ਕਰਦੇ ਨੂੰ, ਕਾਰ ਸੇਵਾ ਸੇਵਾ ਕੀਤੀ ਹੈ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨਾਲ। ਹੁਣ ਅਸੀਂ ਮਾਛੀਵਾੜਾ ਸਾਹਿਬ ਸੇਵਾ ਤੇ 24 ਘੰਟੇ ਲੰਗਰ ਚੱਲਦਾ ਹੈ। ਕੋਈ ਆਵੇ ਉੱਥੇ, ਚਾਹੇ ਕੋਈ ਠੱਗ ਆਵੇ, ਚਾਹੇ ਕੋਈ ਚੋਰ ਆਵੇ, ਚਾਹੇ ਕੋਈ ਸਾਧ ਆਵੇ, ਲੰਗਰ ਤੋਂ ਕੋਈ ਮਨਾਹੀ ਨਹੀਂ, ਸਾਰੇ ਲੰਗਰ ਛਕ ਕੇ ਜਾਂਦੇ ਆ। ਤੇ ਬਾਕੀ ਅਸੀਂ ਧੀਆਂ ਦੇ ਵਿਆਹ ਵੀ ਕਰਦੇ ਆ। ਮੈਨੂੰ ਹੋਰ ਵੀ ਖੁਸ਼ੀ ਆ, ਤੁਸੀਂ ਨਾਲ ਹੋਵੋਗੇ, ਫਿਰ ਵੱਡਾ ਪ੍ਰੋਗਰਾਮ ਰੱਖਾਂਗੇ ਵਿਆਹ ਦਾ ਆਪਾਂ। ਸਾਧ ਸੰਗਤ ਜੀ, ਅਸੀਂ ਧੀਆਂ ਦੇ ਵਿਆਹ ਕਰਦੇ ਹਾਂ 6 ਮਹੀਨੇ ਬਾਅਦ, ਦਾਜ ਵੀ ਦਿੰਦੇ ਹਾਂ, ਲੰਗਰ ਚਾਹ ਪਕੌੜਾ ਸਾਰਾ ਕਰਦੇ ਹਾਂ, ਕਿਉਂਕਿ ਹੋਣਾ ਸੰਗਤ ਨਾਲ ਆ, ਮੈਂ ਇਕੱਲਾ ਕੁਛ ਨਹੀਂ ਕਰ ਸਕਦਾ। ਇਹ ਸੰਗਤ ਸਾਰਾ ਸਹਿਯੋਗ ਕਰੇ। ਮੈਂ ਕਹਿੰਦਾ ਅੱਜ ਬਹੁਤ ਲੋੜ ਹੈ, ਅੱਜ ਇੰਨੀ ਕੁ ਲੋੜ ਆ, ਜੇ ਬੇੜ ਏਰੀਆ ਆਪਾਂ ਜਾਵਾਂਗੇ ਨਾ, ਦਾਸ ਘਰ ਘਰ ਜਾਂਦਾ ਵਾ, ਪਰ ਅੱਜ ਇੰਨੇ ਕੁ ਲੋਕ ਤੰਗ ਆ, ਧੀਆਂ ਨੂੰ ਵਿਆਹਣ ਦੀ ਗੱਲ ਤਾਂ ਛੱਡੋ, ਲੋਕੀ ਇਲਾਜ ਨਹੀਂ ਕਰਾ ਸਕਦੇ, ਇੰਨੇ ਲੋਕੀ ਤੰਗ ਆ। ਬਹੁਤ ਕੰਮ ਕਰਨ ਵਾਲੇ ਪਏ ਨੇ। ਮੈਂ ਕਹਿੰਦਾ ਵੀ ਜੇ ਕੋਈ ਮੈਡੀਕਲ ਵੀ ਹੋ ਜੇ, ਮੈਨੂੰ ਕੋਈ ਸੇਵਾ ਦਾ ਡਾਕਟਰ ਮਿਲ ਜਾਣਾ ਇਹੋ ਜਿਹੇ, ਖਰਚਾ ਲੰਗਰ ਦਾ ਮੈਂ ਕਰੂੰ ਸਾਰਾ, ਕਿਉਂਕਿ ਆਪਾਂ ਉੱਥੇ ਮੈਡੀਕਲ ਕੋਈ ਡਾਕਟਰ ਦਾ ਖੋਲ੍ਹੀਏ ਤਾਂ ਕਿ ਆਉਣ ਵਾਲੀਆਂ ਧੀਆਂ ਨੂੰ, ਹਰ ਗਰੀਬਾਂ ਨੂੰ ਉਹਨਾਂ ਦਾ ਇਲਾਜ ਹੋਵੇ। ਕਿੰਨੀ ਖੁਸ਼ੀ ਮਿਲੂਗੀ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਨੇ ਗਰੀਬਾਂ ਨੂੰ ਨਵਾਜਿਆ।
ਗਰੀਬਾਂ ਨੂੰ ਨਵਾਜਿਆ। ਪੰਜਵੇਂ ਪਾਤਸ਼ਾਹ ਨੇ ਦਵਾਖਾਨਾ ਖੋਲ੍ਹਿਆ ਸੀ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਨੇ ਕੋਹੜੀਆਂ ਨੂੰ ਚੱਕਿਆ ਆ ਕੇ। ਅੱਜ ਕੌਣ ਚੱਕਦਾ ਸੰਸਾਰ 'ਚ? ਕੋਈ ਨਹੀਂ ਚੱਕਦਾ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਸਾਰੇ ਹੰਭਲਾ ਮਾਰੀਏ ਤਾਂ ਕਿ ਆਪਾਂ ਦਵਾਈਆਂ ਦਾ ਪ੍ਰਬੰਧ ਵੀ ਕਰੀਏ, ਗਰੀਬਾਂ ਨੂੰ ਦਵਾਈਆਂ ਮਿਲਣ। ਤੇ ਸਾਧ ਸੰਗਤ ਜੀ, ਬਾਕੀ ਲੰਗਰ ਦਾ ਕੰਮ ਤਾਂ ਚਲੋ ਸੰਗਤ ਦੀ ਕਿਰਪਾ ਚੱਲ ਰਿਹਾ, ਸਾਨੂੰ ਲੰਗਰ ਦੀ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਕਿਤੇ ਵੀ ਕਾਰਜ ਰੱਖਣਾ ਮਾਛੀਵਾੜਾ ਸਾਹਿਬ ਦੀ ਧਰਤੀ ਤੇ, ਦਾਸ ਨਾਲ ਸੰਪਰਕ ਕਰੋ, ਅਸੀਂ ਲੰਗਰ ਦਾ ਪ੍ਰਬੰਧ ਕਰਾਂਗੇ। ਤੁਸੀਂ ਕਾਰਜ ਬਾਕੀ ਤੁਸੀਂ ਕਰਨਾ, ਲੰਗਰ ਦਾ ਪ੍ਰਬੰਧ ਅਸੀਂ ਆਪੇ ਕਰਾਂਗੇ। ਇਸ ਕਰਕੇ ਸਾਧ ਸੰਗਤ ਜੀ, ਤੁਹਾਨੂੰ ਆਉਣ ਜਾਣ ਦਾ ਸਾਰਾ ਜਿਹੜਾ ਰਹਿਣ ਬਹਿਣ ਦਾ ਪ੍ਰਬੰਧ ਅਸੀਂ ਆਪੇ ਕਰਾਂਗੇ, ਬਾਕੀ ਦਾ ਕਾਰਜ ਤੁਸੀਂ ਕਰਨਾ। ਸਾਧ ਸੰਗਤ ਜੀ, ਬੜੀ ਮੈਨੂੰ ਖੁਸ਼ੀ ਹੋਈ ਆ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਸਮਾਂ ਨੇੜੇ ਆ। ਇਸ ਕਰਕੇ ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਨੇ ਪੰਜ ਪੁੱਤਰ ਉਹਨਾਂ ਦੇ ਹੋਏ, ਪਰ ਆਪਣੀ ਮਾਂ ਨੂੰ ਕਹਿੰਦੇ, ਮਾਂ, ਹਜੇ ਮੇਰਾ ਘਰ ਪੂਰਾ ਨਹੀਂ ਹੋਇਆ। ਕਹਿੰਦੇ ਕਿਉਂ? ਕਹਿੰਦੇ ਮੈਨੂੰ ਇੱਕ ਧੀ ਚਾਹੀਦੀ ਆ, ਜਿੰਨੇ ਚਿਰ ਮੇਰੇ ਘਰ ਧੀ ਨਹੀਂ ਆਉਂਦੀ, ਓਨਾ ਚਿਰ ਮੇਰਾ ਘਰ ਸੁਖੀ ਨਹੀਂ ਵਸਦਾ। ਫਿਰ ਧੀ ਆਈ ਸਾਧ ਸੰਗਤ ਜੀ, ਧੀ ਨੂੰ ਕਿੱਦਾਂ ਪਾਲਿਆ ਛੇਵੇਂ ਪਾਤਸ਼ਾਹ ਨੇ। ਫਿਰ ਤੋਰਨ ਲੱਗਿਆ ਬਚਨ ਕੀਤੇ ਮਹਾਰਾਜ ਨੇ, ਕਹਿੰਦੇ ਧੀਏ, ਇਹ ਘਰ ਭਾਵੇਂ ਸਭ ਤੋਂ ਉੱਚਾ, ਪਰ ਜਿਹੜੇ ਘਰ ਤੂੰ ਚੱਲੀ ਆ ਨਾ, ਉਹ ਘਰ ਤੇਰਾ ਆ। ਉਹ ਘਰ ਜਾ ਕੇ ਤੂੰ ਪਤਾ ਕੀ ਕਰਨਾ? ਤੂੰ ਆਪਣੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਸਮਝਣਾ, ਆਪਣੇ।